ਸਤਿ ਸ਼੍ਰੀ ਅਕਾਲ ਜੀ, Mandeep mehra stitching channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਗਲੇ ਦਾ ਨਾਪ ਲੈਣ ਦਾ ਤਰੀਕਾ ਦੱਸਾਂਗੇ ਵੀ ਜਦੋਂ ਆਪਾਂ ਨੇ ਆਹ ਵਾਲੀ ਕਢਾਈ ਹੈ ਜਿਹੜੀ ਕਰਨੀ ਹੈ ਗਲੇ ਦੀ, ਵੀ ਕਿੰਨਾ ਕਿੰਨਾ ਰੱਖਣਾ ਗਾ, ਉਹ ਵਾਲਾ ਨਾਪ ਆ ਜਿਹੜਾ ਦੱਸਾਂਗੇ ਆਪਾਂ ਤੁਹਾਨੂੰ। ਇਹਦੇ ਲਈ ਦੇਖੋ, ਆਪਾਂ ਨੇ ਇੱਕ ਕਾਪੀ ਲੈ ਲੈਂਦੇ ਹੈਗੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਗਲਾ ਰੈਡੀ ਕਰ ਦਿਆਂਗੇ। ਦੇਖੋ, ਇਸ ਤਰੀਕੇ ਨਾਲ ਆਪਣਾ ਗਲਾ ਜਿਹੜਾ ਰੈਡੀ ਹੁੰਦਾ ਹੈਗਾ। ਇਹ ਜਿਹੜਾ ਸਾਈਡ ਤੋਂ ਰੱਖਣਾ ਆਪਾਂ ਨੇ, ਇਹ 12 ਇੰਚ ਦੀ ਦੂਰੀ ਤੇ ਰੱਖਣਾ, 12 ਇੰਚ, ਤੇ ਵਿਚਾਲੋਂ ਆਪਾਂ ਨੇ 6 ਇੰਚ ਰੱਖਣਾ। ਇਹ ਤੋਂ ਸੈਂਟਰ ਕਰ ਲੈਣਾ ਆਪਾਂ ਨੇ, 3 ਇੰਚ ਇੱਧਰ ਹੋ ਜੂ, 3 ਇੰਚ ਇੱਧਰ ਹੋ ਜੂ। ਇਸ ਤਰੀਕੇ ਨਾਲ ਆਪਾਂ ਨੇ 6 ਇੰਚ ਰੱਖ ਲੈਣਾ, ਠੀਕ ਹੈ ਨਾ? ਫਿਰ ਆਪਣਾ ਡਿਜ਼ਾਈਨ ਆ ਜਿਹੜਾ ਇੱਥੇ ਡਰਾ ਹੋ ਜੂਗਾ ਇਸ ਤਰੀਕੇ ਨਾਲ ਸਾਈਡ ਤੇ। ਜਿਵੇਂ ਵੀ ਤੁਹਾਡਾ ਦਿਲ ਕਰਦਾ, ਉਸ ਤਰੀਕੇ ਨਾਲ ਜਿਹੜਾ ਡਿਜ਼ਾਈਨ ਆਪਾਂ ਨੇ ਪਾ ਲੈਣਾ ਗਾ। ਬਿਲਕੁਲ ਫੁੱਲ ਮੇਚੇ ਦਾ ਜਿਹੜਾ ਸੂਟ ਹੈਗਾ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ ਵੱਡਾ ਛੋਟਾ। ਕਈ ਵਾਰ ਇੱਥੋਂ ਆਪਾਂ ਗਲਾ ਘੱਟ ਪਾਉਣੇ ਹੁੰਦੇ ਆ, ਉਸ ਹਿਸਾਬ ਨਾਲ ਰੱਖ ਸਕਦੇ ਹੋ, ਤੀਰਾ ਕਿਸੇ ਦਾ ਘੱਟ ਵੱਧ ਹੁੰਦਾ, ਬਟ ਪ੍ਰੋਪਰ ਨਾਪ ਇਹੀ ਹੈਗਾ, ਆਪਾਂ ਇੱਥੋਂ 6 ਇੰਚ ਰੱਖਣਾ ਗਾ ਖੁੱਲ੍ਹਾ। ਇੱਥੋਂ ਲੰਬਾਈ ਹੈ ਜਿਹੜੀ ਆਪਣੀ 12 ਇੰਚ ਤੱਕ ਹੋ ਜਾਂਦੀ ਹੈ, ਨੀਚੇ ਵੱਧ ਕੇ ਇਹ 14 ਤੱਕ ਤਿਆਰ ਹੋਏ ਜੋ 2 ਇੰਚ ਜਿਹੜਾ ਆਪਣਾ ਫਲਾਵਰ ਵਗੈਰਾ ਪੈ ਜਾਂਦੇ ਨੇ। ਇਸ ਤਰੀਕੇ ਨਾਲ ਵਧਾ ਸਕਦੇ, 2 ਇੰਚ 'ਚ ਵਧਾ ਲਓ, 3 ਇੰਚ ਵਧਾ ਲਓ, ਤੁਸੀਂ ਜਿੰਨਾ ਹੈਵੀ ਡਿਜ਼ਾਈਨ ਆ ਜਿਹੜਾ ਕਰਨਾ ਚਾਹੁੰਦੇ ਹੋ ਉਸ ਤਰੀਕੇ ਨਾਲ ਕਰ ਸਕਦੇ ਹੋਗੇ। ਇੱਥੇ ਤੁਸੀਂ ਦੋ ਲਾਈਨਾਂ ਵੀ ਪਾ ਸਕਦੇ ਹੋ, ਸਿੰਗਲ ਵੀ ਪਾ ਸਕਦੇ ਹੋ, ਜਿਵੇਂ ਮਰਜ਼ੀ ਪਾ ਸਕਦੇ ਹੋਗੇ। ਇਸ ਤਰੀਕੇ ਨਾਲ ਜਿਹੜਾ ਆਪਣਾ ਡਿਜ਼ਾਈਨ ਆ ਰੈਡੀ ਹੋ ਜਾਂਦਾ ਗਾ। I hope ਕਿ ਤੁਹਾਨੂੰ ਇਹ ਵੀਡੀਓ ਹੈਲਪਫੁਲ ਲੱਗੂਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੁਸੀਂ ਦੇਖ ਸਕਦੇ ਹੋ ਇਹਦਾ ਨਾਪ ਆ ਜਿਹੜਾ ਆਪਾਂ ਨੇ ਇਸ ਹਿਸਾਬ ਨਾਲ ਹੀ ਰੱਖਿਆ ਹੋਇਆ ਹੈਗਾ। ਆਹ ਦੇਖੋ ਜੀ, ਇੱਥੋਂ ਲੈ ਕੇ ਦੇਖੋ ਜੀ, ਇੱਥੋਂ 12 ਤੇ ਆਪਾਂ ਨੇ ਇੱਥੇ ਨਿਸ਼ਾਨ ਲਗਾ ਲਿਆ ਸੀ। ਥੋੜ੍ਹਾ ਜਿਹਾ ਆਪਾਂ ਨੀਚੇ ਤੋਂ ਕਰਕੇ ਨਾ ਡਿਜ਼ਾਈਨ ਆ ਜਿਹੜਾ ਆਪਾਂ ਨੇ ਪਾਇਆ ਹੈਗਾ ਇਸ ਤਰੀਕੇ ਨਾਲ। ਗਲਾ ਤੁਸੀਂ ਆਪਣੀ ਮਰਜ਼ੀ ਅਨੁਸਾਰ ਵੱਡਾ ਛੋਟਾ ਰੱਖ ਸਕਦੇ ਹੋ, ਜਿੰਨਾ ਤੁਸੀਂ ਪਾਉਣਾ ਚਾਹੁੰਦੇ ਹੋਗੇ ਉਸ ਹਿਸਾਬ ਨਾਲ ਗਲਾ ਜਿਹੜਾ ਆਪਣਾ ਰੈਡੀ ਹੋ ਜਾਂਦਾ ਹੁੰਦਾ।